ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਜੀ ਪਾਲਕ ਦੇ ਪਕੌੜੇ। ਲੋਣਾ ਧਰ ਲਿਆ ਜੀ, ਅੱਗ ਮਚਾ ਲਈ, ਹੁਣ ਸਰੋਂ ਦਾ ਤੇਲ ਪਾਉਂਦੇ ਹਾਂ। ਕੱਟ ਲਿਆ ਪਾਲਕ ਕੱਟ ਕੇ ਜੀ, ਫਿਰ ਵਿੱਚ ਬੇਸਣ ਪਾਵਾਂਗੇ। ਬਰੀਕ ਬਰੀਕ ਕੱਟ ਕੇ ਜੀ ਬੇਸਣ ਪਾ ਕੇ ਜੀ ਵਿੱਚ ਨੂਣ ਮਿਰਚ ਪਾਵਾਂਗੇ, ਫਿਰ ਆਪਾਂ ਫਿਰ ਪਾਲਕ ਦੇ ਪਕੌੜੇ ਬਣਾ ਕੇ ਜੀ ਤਿਆਰ ਹੋ ਜਾਣਗੇ। ਤੇਲ ਆਪਣਾ ਗਰਮ ਹੋ ਗਿਆ ਜੀ, ਪਾਲਕ ਦੇ ਪਕੌੜੇ ਜੀ ਆਪਾਂ ਬਣਾ ਲੈਂਦੇ ਹਾਂ ਬਸ ਹੁਣ। ਪਾਲਕ ਕੱਟ ਲਿਆ ਜੀ, ਹੁਣ ਆਪਾਂ ਬੇਸਣ ਪਾਉਣੇ ਆ ਜੀ ਵਿੱਚ। ਹੁਣ ਵਿੱਚ ਆਪਾਂ ਨੂਣ ਮਿਰਚ ਪਾ ਰਹੇ ਹਾਂ ਜੀ, ਮਸਾਲਾ, ਵਿੱਚ ਪੀਸੀ ਹੋਈ ਮਿਰਚ ਜੀ, ਵਿੱਚ ਨਮਕ। ਲਓ ਜੀ, ਬੇਸਣ ਦੇ ਪਕੌੜਿਆਂ ਦਾ ਜੀ ਹੁਣ ਆਟਾ ਗੁੰਨ ਲਿਆ, ਬਣਾਉਣੇ ਆ ਜੀ ਬੇਸਣ ਦੇ ਪਕੌੜੇ। ਲਓ ਜੀ, ਬੇਸਣ ਦੇ ਪਕੌੜੇ ਬਣਾਉਣੇ ਆ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ। ਤੇਲ ਗਰਮ ਹੋ ਗਿਆ। ਚੁੱਲ੍ਹਾ ਭਾ ਕਰਿਆ ਜੀ, ਚੁੱਲ੍ਹੇ ਤੇ ਬਣਾਉਣੇ ਆ ਜੀ। ਆਪਾਂ ਜੀ ਇਹਨਾਂ ਨੂੰ ਹਿਲਾਉਂਦੇ ਹਾਂ। ਜਦੋਂ ਜੀ ਇਹ ਰੜ ਗਏ ਬਸ ਫਿਰ ਟੇਸਟ ਦੇਖੋ ਜੀ ਇਹਨਾਂ ਦਾ, ਫਿਰ ਖਾ ਕੇ ਮੇਰਾ ਵੀ ਮੂੰਹ ਚੋਂ ਪਾਣੀ ਆ ਗਿਆ। ਮੇਰਾ ਤਾਂ ਜੀ ਵਰਤ ਰੱਖਿਆ ਹੋਇਆ, ਅੱਜ ਮੈਂ ਖਾਣੇ ਨਹੀਂ ਹੈਗੇ। ਟੇਸਟੀ ਬਣ ਜਾਣਗੇ ਜੀ, ਤੁਸੀਂ ਦੇਖਿਓ।
ਜੀ। ਹੁਣ ਇਹ ਗੋਲਡਨ ਬਰਾਊਨ ਹੋ ਗਿਆ ਜੀ, ਹੁਣ ਆਪਾਂ ਕੱਢਦੇ ਹਾਂ ਗਰਮ ਗਰਮ ਪਕੌੜੇ ਜੀ ਪਾਲਕ ਦੇ। ਟੇਸਟੀ ਪਕੌੜੇ ਬਣ ਗਏ ਜੀ। ਸਵਾਦ ਦੇਖਿਓ ਜੀ ਪਕੌੜਿਆਂ ਦਾ, ਪਾਲਕ ਦੇ ਦਾ। ਲਓ ਜੀ, ਪਕੌੜੇ ਬਣ ਗਏ ਜੀ ਪਾਲਕ ਦੇ। ਚੁੱਲ੍ਹੇ ਤੇ ਬਣਾਉਣ ਲੱਗ ਰਹੇ ਹਾਂ ਜੀ ਅਸੀਂ। ਚੁੱਲ੍ਹੇ ਵਾਲੇ ਪਕੌੜਿਆਂ ਦਾ ਟੇਸਟ ਦੇਖਿਓ ਜੀ ਖਾ ਕੇ ਤੁਸੀਂ। ਬਣ ਗਏ ਜੀ ਪਾਲਕ ਦੇ। ਲਓ ਜੀ, ਪਾਲਕ ਦੇ ਪਕੌੜੇ ਬਣਾ ਲਏ ਜੀ। ਸਿਆਲ ਦਾ ਮੌਸਮ ਆ ਰਿਹਾ ਜੀ ਪਕੌੜੇ ਬਣਾਉਣ ਦਾ ਜੀ। ਪਾਲਕ ਆਪਣੇ ਘਰ ਦੀ ਚੀਜ਼ ਹੁੰਦੀ ਹੈ ਜੀ, ਘਰ ਵਾਲੀ ਚੀਜ਼ ਬਹੁਤ ਵਧੀਆ ਟੇਸਟੀ ਬਣਦੀ ਹੈ ਜੀ। ਤੁਸੀਂ ਖਾ ਕੇ ਸਵਾਦ ਨਾਲ ਦੇਖਿਓ ਜੀ, ਸਾਰੇ ਪਰਿਵਾਰ 'ਚ ਖਾਇਓ ਬਣਾ ਕੇ ਜੀ। ਹੋਰ ਚੀਜ਼ ਕਰਨੀ ਹੈ ਜੀ, ਉਹ ਸਾਨੂੰ ਦੱਸ ਦਿਓ, ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ ਜੀ।